ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਤਾਂ ਦੋਸਤੋ, ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ ਦੋ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ ਜੀ, ਯੂਟਿਊਬ ਤੇ PBC Punjabi ਹੈ ਜੀ। ਤੁਹਾਡਾ ਅਖ਼ਬਾਰ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖ਼ਬਾਰ ਜਦੋਂ ਤੁਸੀਂ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਤਾਂ ਤੁਹਾਡੇ ਸਾਹਮਣੇ ਸੋਸ਼ਲ ਮੀਡੀਆ ਦੇ ਯੂਟਿਊਬ, ਫੇਸਬੁੱਕ, ਇੰਸਟਾਗ੍ਰਾਮ ਤੇ ਪੰਜਾਬੀ ਜਦੋਂ ਤੁਹਾਡਾ ਅਖ਼ਬਾਰ ਟਾਈਪ ਕਰੋਗੇ, ਤੁਹਾਡੇ ਸਾਹਮਣੇ ਸਾਡੇ ਪੇਜ ਆ ਜਾਣਗੇ। ਇਸ ਤੋਂ ਇਲਾਵਾ ਇੱਕ ਸਾਡਾ ਪੇਜ ਗੈਵੀ ਗੇਮਜ਼ ਹੈ ਜੀ ਫੇਸਬੁੱਕ ਤੇ। ਤਾਂ ਇਹ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਬੈਲ ਆਈਕਨ ਦਾ ਘੰਟੀ ਵਾਲਾ ਬਟਨ ਦੱਬ ਦਿਓ ਕਿ ਤੁਹਾਨੂੰ ਹਰ ਇੱਕ ਖਬਰ ਮਿਲਦੀ ਰਹੇ। ਸਬਸਕ੍ਰਾਈਬ ਜ਼ਰੂਰ ਦੋਸਤੋ ਕਰ ਦਿਆ ਕਰੋ, ਇਹ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕਰੋ। ਤਾਂ ਦੋਸਤੋ, ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹਾਂ ਜੀ। ਨਵੀਂ ਅੱਜ ਦੀ ਜੋ ਖਬਰ ਹੈਗੀ ਹੈ, ਪੰਜਾਬ ਦੇ ਵਿੱਚ ਇਸ ਸਮੇਂ ਜੋ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉਸ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਹੈ ਜਿਹੜੀ ਸਾਂਝੀ ਕਰਨੀ ਹੈਗੀ ਹੈ। ਪੰਜਾਬ ਦੇ ਤਕਰੀਬਨ ਸੱਤ ਜ਼ਿਲ੍ਹੇ ਆ ਜਿਹੜੇ, ਸੱਤ ਜ਼ਿਲ੍ਹੇ ਆ ਜਿਹੜੇ, ਉਸ ਦੇ 500 ਦੇ ਕਰੀਬ ਪਿੰਡ ਹੈ ਜਿਹੜੇ ਹੜ੍ਹਾਂ ਦੀ ਮਾਰ ਹੇਠ ਹੈ ਜਿਹੜੇ ਆ ਚੁੱਕੇ ਹੈਗੇ ਆ। ਵੱਡੇ ਪੱਧਰ ਤੇ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਹੋਇਆ ਹੈਗਾ। 3 ਲੱਖ ਏਕੜ ਦੇ ਕਰੀਬ ਫਸਲ ਹੈ ਜਿਹੜੀ ਉਹ ਹੜ੍ਹਾਂ ਦੀ ਮਾਰ ਹੇਠ ਆ ਚੁੱਕੀ ਹੈਗੀ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਆਪਣੇ ਸੱਤ ਜ਼ਿਲ੍ਹੇ ਪ੍ਰਭਾਵਿਤ ਹੋਏ ਹੈਗੇ ਆ, ਉਹਨਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਇਹ ਜੋ ਹੈਗੇ ਆ ਜ਼ਿਲ੍ਹੇ ਜਿਹੜੇ ਜ਼ਿਆਦਾਤਰ ਪ੍ਰਭਾਵਿਤ ਹੋਏ ਆ ਤੇ ਇਹਨਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਆ ਜਿਹੜੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈਗਾ। ਤਾਂ ਦੋਸਤੋ, ਪਿਛਲੇ ਹਾਲਾਂਕਿ 2 ਦਿਨਾਂ ਤੋਂ, 3 ਦਿਨਾਂ ਤੋਂ ਬਾਰਿਸ਼ ਹੈ ਜਿਹੜੀ ਨਹੀਂ ਹੋ ਰਹੀ ਹੈਗੀ, ਪਰ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ। ਘਰ ਹੈ ਜਿਹੜੇ ਪਾਣੀ 'ਚ ਡੁੱਬੇ ਹੋਏ ਆ, ਫਸਲਾਂ ਪਾਣੀ 'ਚ ਡੁੱਬ ਕੇ ਤਬਾਹ ਹੋ ਚੁੱਕੀਆਂ ਹੈਗੀਆਂ। ਪੰਜਾਬ ਦੇ ਵਿੱਚ ਦਰਿਆ ਨੇ ਜਿਹੜੇ ਹੁਣ ਨੱਕੋ ਨੱਕ ਭਰੇ ਹੋਏ ਹੈਗੇ ਆ। ਸੱਤ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਨੇ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਾ ਤਾਂ ਪਾਣੀ, ਨਾ ਹੀ ਲੋਕਾਂ ਦੀਆਂ ਮੁਸੀਬਤਾਂ ਘਟਣ ਦਾ ਨਾਮ ਲੈ ਰਹੀਆਂ, ਨਾ ਹੀ ਪਾਣੀ ਘਟਣ ਦਾ ਨਾਮ ਲੈ ਰਿਹਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਰ ਪਾਸੇ ਪਾਣੀ ਹੀ ਪਾਣੀ ਜਿਹੜਾ ਲਗਾਤਾਰ ਫੈਲਿਆ ਹੋਇਆ ਹੈਗਾ। ਫੌਜ, NDRF, Punjab ਦਾ ਜ਼ਿਲ੍ਹਾ ਪ੍ਰਸ਼ਾਸਨ, ਇਹਨਾਂ ਦੇ ਵੱਲੋਂ ਹਰ ਤਰਫੋਂ ਬਚਾਅ ਕਾਰਜਾਂ ਦੀ ਰਫ਼ਤਾਰ ਵਧਾ ਦਿੱਤੀ ਗਈ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਕਈ ਜਗ੍ਹਾ ਤੇ ਫੌਜ ਦੇ ਹੈਲੀਕਾਪਟਰ ਹੈ ਜਿਹੜੇ ਜੋ ਪਾਣੀ ਦੇ ਵਿੱਚ ਫਸੇ ਹੋਏ ਲੋਕ ਹੈ, ਉਹਨਾਂ ਨੂੰ ਏਅਰ ਲਿਫਟ ਕਰਕੇ ਲਗਾਤਾਰ ਬਾਹਰ ਕੱਢ ਰਹੇ ਹੈਗੇ ਆ। ਤਾਂ ਦੋਸਤੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਦੇ ਕਰੀਬ 500 ਪਿੰਡ ਹੈ ਜਿਹੜੇ ਹੜ੍ਹਾਂ ਦੀ ਮਾਰ ਹੇਠ ਹੈਗੇ ਆ, ਜਿਨ੍ਹਾਂ ਦੇ ਵਿੱਚੋਂ 330 ਪਿੰਡ ਹੈ ਜਿਹੜੇ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਜ਼ਿਲ੍ਹਿਆਂ ਦੇ ਹੈਗੇ ਆ। ਇਸੇ ਤਰ੍ਹਾਂ ਤਰਨਤਾਰਨ ਦੇ ਕਰੀਬ 50 ਪਿੰਡ ਹੈਗੇ ਆ ਤੇ ਫਿਰੋਜ਼ਪੁਰ ਦੇ ਵੀ 60 ਪਿੰਡ ਆ ਜਿਹੜੇ ਪਾਣੀ ਨਾਲ ਪ੍ਰਭਾਵਿਤ ਹੈਗੇ ਆ। ਇੱਥੇ ਦੋਸਤੋ, ਤੁਹਾਨੂੰ ਇਹ ਵੀ ਦੱਸਦਾਂ ਕਿ ਇਹਨਾਂ ਸੱਤ ਜ਼ਿਲ੍ਹਿਆਂ ਦੇ 300 ਦੇ ਕਰੀਬ ਸਰਕਾਰੀ ਸਕੂਲ ਆ ਜਿਹੜੇ ਉਹ ਵੀ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਵੱਡੇ ਪੱਧਰ ਤੇ ਹੋਏ ਹੈਗੇ ਆ। ਖੇਤੀ ਮਹਿਕਮੇ ਦੇ ਅਨੁਸਾਰ 16 ਜ਼ਿਲ੍ਹਿਆਂ ਦੇ ਵਿੱਚ ਕਰੀਬ 3 ਲੱਖ ਏਕੜ ਫਸਲ ਹੈ ਜਿਹੜੀ ਉਹ ਤਕਰੀਬਨ ਤਕਰੀਬਨ ਹੜ੍ਹਾਂ ਦੀ ਮਾਰ ਹੇਠ ਆ ਕੇ ਨੁਕਸਾਨੀ ਹੈ ਜਿਹੜੀ ਜਾ ਚੁੱਕੀ ਹੈਗੀ ਹੈ। ਦੂਜੇ ਪਾਸੇ ਦੋਸਤੋ, ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਹੈ ਜਿਹੜੇ ਕਾਫੀ ਜ਼ਿਆਦਾ ਵਿਗੜ ਚੁੱਕੇ ਆ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਬੇਸ਼ੱਕ ਮੰਤਰੀਆਂ ਦੀ ਕਮੇਟੀ ਬਣਾ ਕੇ ਉਹਨਾਂ ਦੀ ਡਿਊਟੀਆਂ ਲਗਾਈਆਂ ਗਈਆਂ ਕਿ ਉਹ ਜੋ ਹੜ੍ਹ ਪ੍ਰਭਾਵਿਤ ਖੇਤਰ ਹੈ ਉਹਨਾਂ 'ਚ ਜਾਣ, ਲੋਕਾਂ ਦੀ ਸਾਰ ਲੈਣ, ਕੀ ਚੀਜ਼ ਦੀ ਲੋੜ ਹੈ ਲੋਕਾਂ ਨੂੰ ਦੇਖਣ ਉੱਥੇ ਜਾ ਕੇ। ਪਰ 2023 ਦੇ ਵਿੱਚ ਵੀ ਤੁਹਾਨੂੰ ਦੋਸਤੋ ਯਾਦ ਹੋਣਾ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹੜ੍ਹ ਆਏ ਸੀ, ਉਦੋਂ ਵੀ ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲਾਂ ਦਾ ਨੁਕਸਾਨ ਹੋਇਆ ਸੀ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਸੀਗਾ, ਵੱਡੇ ਪੱਧਰ ਤੇ ਵੀ ਨੁਕਸਾਨ ਉਦੋਂ ਹੋਇਆ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ 2023 ਦੇ ਵਿੱਚ ਜੋ ਹੜ੍ਹ ਆਏ ਸੀਗੇ ਉਹ ਤੋਂ ਕੋਈ ਸਬਕ ਨਹੀਂ ਲਿਆ, ਕਿਉਂਕਿ ਜੇ ਸਬਕ ਲਿਆ ਹੁੰਦਾ ਤਾਂ ਹੁਣ ਉਸ ਦੀ ਤਿਆਰੀ ਹੈ ਜਿਹੜੀ ਆਲਰੇਡੀ ਸਰਕਾਰ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਸੀ। ਪਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਇੱਥੇ ਦੋਸਤੋ ਹੁਣ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸਣੀ ਚਾਹੁੰਦਾ ਕਿ ਜੇ ਪੰਜਾਬ ਦੇ ਡੈਮ ਹੈ ਜਿਹੜੇ ਲਗਾਤਾਰ ਫੁੱਲ ਚੱਲ ਰਹੇ ਨੇ। ਉਹ ਮਾਧੋਪੁਰ ਬਰਾਜ ਸੀਗਾ ਜਿਸ ਦਾ ਇੱਕ ਗੇਟ ਟੁੱਟ ਗਿਆ ਸੀਗਾ, ਜਿਸ ਦਾ ਇੱਕ ਕਰਮਚਾਰੀ ਆ ਉਹ ਵੀ ਗਾਇਬ ਚੱਲ ਰਿਹਾ ਹੈਗਾ। ਇੱਥੇ ਪਰ ਇੱਕ ਮੈਂ ਸਾਡੇ ਪੰਜਾਬ ਦੇ ਲੋਕ ਹੈ ਜਿਹੜੇ ਉਹਨਾਂ ਨੂੰ ਜ਼ਰੂਰ ਸਲਾਮ ਕਰੂੰਗਾ। ਸਾਡੇ ਪੰਜਾਬ ਦੇ ਲੋਕਾਂ ਦੇ ਵੱਲੋਂ ਆਪਦੇ ਪੰਜਾਬੀ ਭਰਾਵਾਂ ਦਾ ਹੱਥ ਫੜਿਆ ਜਾ ਰਿਹਾ ਹੈ। ਵੱਖ-ਵੱਖ ਜੋ ਹੋਰ ਜ਼ਿਲ੍ਹੇ ਆ, ਚਾਹੇ ਸਾਡਾ ਬਰਨਾਲਾ ਜ਼ਿਲ੍ਹਾ ਹੈ, ਚਾਹੇ ਹੋਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਲੋਕ ਵੱਡੇ ਪੱਧਰ ਤੇ ਪਸ਼ੂਆਂ ਦਾ ਚਾਰਾ, ਰਾਸ਼ਨ, ਲੋਕਾਂ ਦੀਆਂ ਜੋ ਰੋਜ਼ਮੱਰਾ ਦੀਆਂ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆਉਣੀਆਂ, ਉਹ ਲੈ ਕੇ ਹੜ੍ਹ ਪ੍ਰਭਾਵਿਤ ਜੋ ਜ਼ਿਲ੍ਹੇ ਹੈ ਉਹਨਾਂ ਦੇ ਵਿੱਚ ਲੈ ਕੇ ਜਾ ਰਹੇ ਨੇ। ਲੋਕਾਂ ਦੀ ਸਹਾਇਤਾ ਜਿਹੜੀ ਵੱਡੇ ਪੱਧਰ ਤੇ ਕਰ ਰਹੇ ਹੈਗੇ ਆ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਦਾ ਦੋਸਤੋ ਕਿ ਜੋ ਵੱਖ-ਵੱਖ ਰਾਜਨੀਤਿਕ ਦਲਾਂ ਦੇ ਆਗੂ ਹੈਗੇ ਆ, ਉਹਨਾਂ ਦੇ ਵੱਲੋਂ ਵੀ ਇਹਨਾਂ ਹੜ੍ਹਾਂ ਦੇ ਵਿੱਚ ਆਪਦੀ ਰਾਜਨੀਤੀ ਚਮਕਾਈ ਜਾ ਰਹੀ ਹੈ। ਚਾਹੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਉਹਨਾਂ ਨੇ ਪਿੱਛੇ ਜਿਹੇ ਆਪਦਾ ਜਦੋਂ ਹੈਲੀਕਾਪਟਰ ਤੇ ਦੌਰਾ ਕਰਨ ਗਏ ਤਾਂ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਮੇਰਾ ਖਿਆਲ ਹੈ ਸ਼ਾਇਦ ਦੀਨਾਨਗਰ ਦੀ ਗੱਲ ਹੈ, ਕਿ ਤੁਸੀਂ ਸਾਨੂੰ 92 ਐਮਐਲਏ ਦਿੱਤੇ ਸੀਗੇ ਜੀ, ਉਹਦੇ ਕਰਕੇ ਤੁਸੀਂ ਸਾਨੂੰ ਹੈਲੀਕਾਪਟਰ ਦਿੱਤਾ ਸੀਗਾ। ਅੱਜ ਲੋਕਾਂ ਨੂੰ ਲੋੜ ਹੈ ਤਾਂ ਹੈਲੀਕਾਪਟਰ ਹੈ ਜਿਹੜਾ ਅਸੀਂ ਇੱਥੇ ਖੜ੍ਹਾ ਕੇ ਚੱਲੇ, ਮੈਂ ਤਾਂ ਕਾਰ ਤੇ ਵੀ ਚਲਾ ਜਾਊਂਗਾ। ਹਾਲਾਂਕਿ ਲੋਕਾਂ ਨੇ ਇਸ ਗੱਲ ਦਾ ਬੜਾ ਗੁੱਸਾ ਮਨਾਇਆ ਸੀ, ਬੁਰਾ ਮਨਾਇਆ ਸੀਗਾ ਕਿ ਲੋਕ ਕਹਿੰਦੇ ਕਿ ਸਾਨੂੰ ਇੱਥੇ ਰਾਸ਼ਨ ਦੀ ਲੋੜ ਹੈ, ਜੋ ਚਾਰਾ ਪਸ਼ੂਆਂ ਦੇ ਲਈ ਚਾਹੀਦਾ ਹੈ, ਉਹਦੇ ਲਈ ਹਰਾ ਚਾਰਾ ਚਾਹੇ ਤੂੜੀ ਹੈ ਉਸ ਦੀ ਲੋੜ ਹੈ, ਜੋ ਬੰਨ੍ਹ ਟੁੱਟ ਗਏ ਹੈਗੇ ਆ ਉਹਨਾਂ ਨੂੰ ਦੁਬਾਰਾ ਬੰਨ੍ਹ ਲਾਉਣ ਦੇ ਲਈ ਮਿੱਟੀ ਦੀ ਗੱਟਿਆਂ ਦੀ ਲੋੜ ਹੈ, ਜੇਸੀਬੀ ਮਸ਼ੀਨਾਂ, ਇਹਨਾਂ ਚੀਜ਼ਾਂ ਦੀ ਲੋੜ ਹੈ। ਤਾਂ ਉੱਥੇ ਉਹਨਾਂ ਨੂੰ ਹੈਲੀਕਾਪਟਰ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਸ ਗੱਲ ਨੂੰ ਲੈ ਕੇ ਵੀ ਭਗਵੰਤ ਮਾਨ ਜੋ ਮੁੱਖ ਮੰਤਰੀ ਹੈ ਉਹਨਾਂ ਨਾਲ ਲੋਕ ਖਫਾ ਸੀ। ਦੂਜੇ ਪਾਸੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਜਿਹੜੇ, ਉਹ ਵੀ ਇੱਕ ਗੱਡੀ ਲੈ ਕੇ ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਦੌਰਾ ਕਰਨ ਜਾਂਦੇ ਹੈਗੇ ਆ।
ਉੱਥੇ ਰਾਣਾ ਇੰਦਰ ਪ੍ਰਤਾਪ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਵੀ ਹੁੰਦੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ। ਤੇ ਉਹਨਾਂ ਦੇ ਵੱਲੋਂ ਵੀ ਕੋਈ ਬਸ ਉੱਥੇ ਲੋਕਾਂ ਦਾ ਹਾਲ ਚਾਲ ਜਾਣਿਆ ਗਿਆ ਜੀ, ਬਸ ਹੋਰ ਕੋਈ ਐਡਾ ਖਾਸ ਉਹ ਗੱਲ ਨਹੀਂ ਹੋਈ ਹੈਗੀ। ਹਾਂ, ਸੁਖਬੀਰ ਸਿੰਘ ਬਾਦਲ ਹੈ ਜਿਹੜੇ, ਉਹ ਜ਼ਰੂਰ ਉਹਨਾਂ ਦੇ ਵੱਲੋਂ ਕਿਸੇ ਖੇਤਰ ਦੇ ਵਿੱਚ 10,000 ਲੀਟਰ ਡੀਜ਼ਲ, ਇੰਜਣ, ਪਾਈਪ ਵਗੈਰਾ ਕੁਝ ਸਮੱਗਰੀ ਹੈ ਜਿਹੜੀ ਲੋੜ ਸੀਗੀ, ਉਹ ਦੇਣ ਦੀ ਖਬਰਾਂ ਜਿਹੜੀਆਂ ਜ਼ਰੂਰ ਸਾਹਮਣੇ ਆ ਰਹੀਆਂ। ਪਰ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਹੀਏ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ 2025 ਦੇ ਜੋ ਹੜ੍ਹ ਆਏ ਹੈਗੇ ਆ, ਉਹਨਾਂ ਨੂੰ ਰੋਕਣ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਸਾਬਤ ਹੋਈ ਹੈ, ਕਿਉਂਕਿ ਇਹਨਾਂ ਨੇ 2023 ਦੇ ਵਿੱਚ ਜੋ ਹੜ੍ਹ ਆਏ ਸੀਗੇ, ਉਹਨਾਂ ਤੋਂ ਕੋਈ ਵੀ ਸਬਕ ਨਹੀਂ ਲਿਆ ਹੈਗਾ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ ਜੀ।